ਆਹ ਲੱਸੀ ਲਿਆਂਦੀ ਹੈ ਜੀ ਪਿੰਡ ਚੋਂ, ਤੇ ਲੱਸੀ ਆਪਾਂ ਪਾਤੀ ਸਾਰਿਆਂ ਨੂੰ। ਤੇ ਹਾਂਜੀ, ਹਾਂਜੀ, ਪੀ ਲਓ, ਪੀ ਲਓ ਪੁੱਤ, ਪੀ ਲਓ। ਤੇ ਇਹਦੀ ਬਈ ਰੀੜ੍ਹ ਦੀ ਹੱਡੀ ਟੁੱਟੀ ਆ, ਇਹ ਤੋਂ ਉੱਠਿਆ ਨਹੀਂ ਜਾਂਦਾ ਗਾ। ਤੇ ਵੈਸੇ ਤਾਂ ਸਾਰੇ paralyz ਹੀ, ਕਿਸੇ ਨੂੰ ਕੁਛ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈ, ਇਹਨੂੰ ਦਿਖਦਾ ਨਹੀਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਤੇ ਇਹਦੇ ਟਿਊਮਰ ਕੈਂਸਰ ਸੀਗਾ, ਤੇ ਆਪਾਂ ਉਹ ਤੋਂ ਬਾਅਦ ਛੱਡ ਕੇ ਨਹੀਂ ਆਏ ਗੇ। ਮੈਨੂੰ ਬੜੇ ਜਣੇ ਕਹਿੰਦੇ ਵੀ ਤੁਸੀਂ ਨਾ ਰਿਲੀਜ਼ ਕਰ ਦਿਆ ਕਰੋ, ਛੱਡ ਦਿਆ ਕਰੋ ਜਦੋਂ ਠੀਕ ਹੋ ਜਾਂਦੇ ਹੁੰਦੇ ਆ। ਤਾਂ ਮੈਨੂੰ ਐਂ ਹੁੰਦਾ ਵੀ ਫਿਰਦੇ ਰਹਿਣ ਦੇ, ਚੱਲ ਆਪਣੇ ਕਿਹੜਾ ਪੈਰ ਲਤੜਦੇ ਆ ਹਨਾ ਵਿਚਾਰੇ, ਆਪਦੇ ਜਿਹੜਾ ਕਰਮਾਂ 'ਚ ਲਿਖਾ ਕੇ ਲਿਆਏ ਆ, ਉਹ ਖਾਂਦੇ ਆ। ਤੇ ਬਾਈ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਤੁਸੀਂ ਥੋੜ੍ਹਾ ਥੋੜ੍ਹਾ ਜੇ ਸਾਰੇ ਭੈਣ ਭਰਾ ਸਪੋਰਟ ਕਰਨ ਨਾ, ਵੀ ਗੋਦ ਲੈ ਲੈਣ ਹਨਾ। ਉਹ ਵੇਖੋ, ਦੀਂਹਦਾ ਨੀਗਾ, ਦੋਨਾਂ ਅੱਖਾਂ ਤੋਂ ਨਹੀਂ ਦੀਂਹਦਾ। ਤੇ ਲੱਸੀ ਡੋਲ੍ਹ ਲਈ ਵਿਚਾਰੇ ਨੇ। ਤੇ ਸਾਰੇ ਥੋੜ੍ਹੀ ਥੋੜ੍ਹੀ ਸਪੋਰਟ ਕਰਨ ਲੱਗ ਜਾਣ, ਇੱਕ ਇੱਕ ਗੋਦ ਲੈ ਲੈਣ, ਅਡੋਪਟ ਕਰ ਲੈਣ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਸਾਨੂੰ ਫੀਡ ਮਿਲ ਜਾ ਕਰੇ ਹਨਾ, ਸਾਨੂੰ ਫੀਡ ਭੇਜ ਦਿਆ ਕਰਨ, ਦਵਾਈਆਂ ਭੇਜ ਦਿਆ ਕਰਨ, ਜੋ ਜੋ ਵੀ ਇਹਨਾਂ ਦੀਆਂ ਲੱਗਦੀਆਂ, ਤੇ ਸਾਨੂੰ ਬਈ ਸੌਖਾ ਬੜਾ ਹੋ ਜੇ। ਤੇ ਇਸ ਤਰ੍ਹਾਂ ਸਾਨੂੰ ਵੀ ਬਹੁਤ ਔਖਾ ਹੋਇਆ ਪਿਆ, ਕਸਮੀ ਗੱਲ ਆ ਵੀ ਬਹੁਤ, ਪਰ ਗੱਲ ਇਹ ਵੀ ਚਲੋ ਇਹਨਾਂ ਨਾਲ ਪਿਆਰ ਆ, ਮੋਹ ਪ੍ਰੇਮ ਆ ਹਨਾ, ਸਾਡੇ ਤੋਂ ਰਿਹਾ ਨਹੀਂ ਜਾਂਦਾ ਗਾ। ਤੇ ਸਾਨੂੰ ਐਂ ਹੁੰਦਾ ਵੀ ਚੱਲ ਕੋਈ ਨਹੀਂ ਯਾਰ, ਇੱਕ ਵਾਰੀ ਲੈ ਆਉਣੇ ਆ, ਵੇਖੀ ਜਾਊਗੀ, ਆਪੇ ਪਰਮਾਤਮਾ ਵੇਖੂਗਾ ਹਨਾ। ਤੇ ਚਲੋ ਮਾਲਕ ਦਿੰਦਾ ਵੀ ਸਾਥ, ਤੇ ਪਰ ਇੰਨਾ ਵੀ ਓਨੀ ਲੋਕ ਸਪੋਰਟ ਨਹੀਂ ਕਰਦੇ ਗੇ। ਅੱਗੇ ਇੱਕ ਕਮੈਂਟ ਨਾਲ ਜ਼ਰੂਰ ਕਰ ਦਿਆ ਕਰੋ, ਕਮੈਂਟ ਨਾਲ ਤੁਹਾਡੇ ਨਾਲ ਹੌਸਲਾ ਬੜਾ ਮਿਲਦਾ ਬਈ। ਤੇ ਸਪੋਰਟ ਕਰਿਆ ਕਰੋ, ਗੋਦ ਲੈ ਲਿਆ ਕਰੋ ਬਈ ਇੱਕ ਇੱਕ, ਤੇ ਫੀਡ ਦੇ ਦਿਆ ਕਰੋ ਸਾਨੂੰ, ਤਾਂ ਸਾਨੂੰ ਮੈਡੀਸਨ ਮਿਲ ਜਾ ਕਰੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਠੀਕ ਹੈ। ਤੇ ਰਾਤ ਨੂੰ ਇਹਨਾਂ ਦੀਆਂ ਬੋਰੀਆਂ ਵਿਛੀਆਂ ਹੁੰਦੀਆਂ, ਆਹ ਤਾਂ ਹੁਣ ਤਾਂ ਇਕੱਠੀਆਂ ਕਰਤੀਆਂ ਇਹਨਾਂ ਨੇ। ਤੇ ਕਿਸੇ ਦੇ ਕੰਬਲ ਲੱਗਿਆ, ਇੱਧਰ ਰੂਹੀ ਪੈਂਦੀ ਆ ਗੱਦੇ ਤੇ, ਪੋਲਾ ਉਹ ਭੈਣ ਜਿਹੜੀ ਛੱਡ ਕੇ ਗਈ ਸੀਗੀ। ਤੇ ਇੱਕ ਮੈਂ ਹੋਰ ਕਹਿਣਾ ਬਾਈ, ਤੁਸੀਂ ਨਾ ਇੰਨੀ ਕੁ ਮੇਰੀ ਬੇਨਤੀ ਹੈ ਵੀ ਜਿਹੜੇ paralyz, ਜਿਹੜੇ ਚੰਗੇ ਭਲੇ ਹੁੰਦੇ ਆ ਨਾ, ਉਹ ਨਾ ਸਾਨੂੰ ਕਿਹਾ ਕਰੋ ਵੀ ਤੁਸੀਂ ਲੈ ਜਾਓ ਬਾਈ, ਵੀ ਜਾਂ ਸਾਡੇ ਕੋਲੇ, ਕਿਉਂਕਿ ਚਲੋ ਅਸੀਂ ਤਾਂ, ਸਾਨੂੰ ਕਹਿ ਦਿੰਦੇ ਹੋ ਤੁਸੀਂ, ਅਸੀਂ ਕਹਿ ਦਿੰਦੇ ਛੱਡ ਜਾਓ, ਪਰ ਇਹਨਾਂ ਦੀ ਵਿਚਾਰਿਆਂ ਦੀ ਜਾਨ ਨੂੰ ਖਤਰਾ ਹੁੰਦਾ ਬਈ। ਜਿਹੜੇ ਚੰਗੇ ਭਲੇ ਆ, ਕਈ ਵਾਰੀ ਹੁਣ ਜਿਵੇਂ ਗੋਲੂ ਦਾ ਹਨਾ, ਬਹੁਤ ਮਨ ਪਰੇਸ਼ਾਨ ਹੋਇਆ ਆਪਦਾ ਵੀ, ਤੇ ਭੈਣ ਨੇ, ਜਸਮੋਹਨਜੀਤ ਨੇ ਬਹੁਤ ਲਾਂਭਾ ਦਿੱਤਾ ਤੇ ਮੈਨੂੰ ਬਹੁਤ ਗੱਲ ਦੀ ਸ਼ਰਮ ਆਈ, ਮੈਨੂੰ ਬਹੁਤ ਆਪਦੇ ਆਪ ਤੇ ਮਹਿਸੂਸ ਹੋਇਆ ਵੀ ਹਾਂ ਯਾਰ ਆਪਣੀ ਗਲਤੀ ਸੀਗੀ, ਆਪਾਂ ਗਲਤ ਸੀਗੇ, ਤੇ ਤਾਂ ਹੀ ਭੈਣ ਨੇ ਕਿਹਾ ਨਾ। ਤੇ ਭੈਣ ਕਹਿੰਦੀ ਤੁਸੀਂ ਚੰਗੇ ਭਲੇ ਬੱਚੇ ਦੀ ਜਾਨ ਲੈ ਲਈ ਹੈ ਇੱਕ ਤੁਹਾਡੀ ਅਣਗਹਿਲੀ ਨੇ। ਤੇ ਚੰਗਾ ਭਲਾ ਸੀਗਾ, ਚਲੋ ਜੁਗਨੀ ਨੂੰ ਬੱਚਾ ਮਿਲ ਗਿਆ ਸੀ ਉਹਦਾ ਹਨਾ, ਕੁਛ ਲੜ ਗਿਆ ਉਹਦੇ, ਤੇ ਮੈਨੂੰ ਐਂ ਲੱਗਦਾ ਵੀ ਉਹਨੂੰ ਦੌਰਾ ਪੈ ਗਿਆ। ਤੇ ਚੰਗਾ ਭਲਾ ਬੱਚਾ ਮਿੰਟੋ ਮਿੰਟ ਹੀ ਹੱਥਾਂ ਚੋਂ ਨਿਕਲ ਗਿਆ। ਨਹੀਂ ਇੰਨੀ ਆਪਾਂ ਤਾਂ ਸਾਂਭ ਸੰਭਾਲ ਕਰੀ ਸੀ, 9 ਇਨ 1 ਮੈਂ ਦੋਵੇਂ ਵੈਕਸੀਨਾਂ ਕਰਤੀਆਂ ਸੀਗੀਆਂ, ਰਕਸ਼ਾ ਰੇਬੀਜ਼ ਵਾਲੇ ਲਾਤੇ ਸੀਗੇ, ਤੇ ਪਤਾ ਨਹੀਂ ਕੀ ਗੱਲ ਬਣੀ ਅਚਾਨਕ। ਤੇ ਬਸ ਬਾਈ ਮੈਂ ਹੱਥ ਜੋੜ ਕੇ ਬੇਨਤੀ ਹੈ ਵੀ ਅਡੋਪਟ ਇਹਨਾਂ ਨੂੰ ਕਰ ਲਿਆ ਕਰੋ ਤੁਸੀਂ, ਗੋਦ ਲੈ ਲਿਆ ਕਰੋ ਜੀ ਇੱਕ ਇੱਕ ਵੀ ਆ ਬਈ ਬੱਚਾ ਮੇਰਾ। ਮੈਂ ਜੈ ਭੈਣ ਵੀ ਬਹੁਤ ਚਲੋ ਸਪੋਰਟ ਕਰਦੀ ਹੈ, ਤੇ ਜਸਮੋਹਨਜੀਤ ਭੈਣ ਵੀ ਬਹੁਤ ਸਪੋਰਟ ਕਰਦੇ ਆ। ਬਾਕੀ ਆਂਟੀ ਜੀ ਆ, ਤੇ ਆਂਟੀ ਹੋਰਾਂ ਦੇ ਸਿਰ ਤੇ ਤਾਂ, ਕਿਉਂਕਿ ਆਂਟੀ ਹੋਰਾਂ ਦਾ ਤਾਂ ਬਹੁਤ ਜ਼ਿਆਦਾ ਖਰਚਾ ਹੁੰਦਾ ਬਈ। ਸਾਡਾ ਤੁਸੀਂ ਐਂ ਸਮਝ ਲਓ ਵੀ 55 ਤੋਂ 60 ਹਜ਼ਾਰ ਰੁਪਈਆ ਖਰਚਾ ਇਕੱਲਾ ਦਵਾਈਆਂ ਦਾ, ਇਹਨਾਂ ਨੂੰ ਸਾਂਭ ਸੰਭਾਲ ਕਰਨ ਦਾ, ਸਾਂਭਣ ਦਾ।